AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਐਸਡੀਐਮ ਨੇ ਐਕਸ਼ਨ ਲੈਂਦੇ ਹੋਏ ਤੁਰੰਤ ਚੁਕਵਾਈ ਗੰਦਗੀ। ਲੋਕਾਂ ਅਤੇ ਕੌਂਸਲਰਾਂ ਵੱਲੋਂ ਗੰਦਗੀ ਨੂੰ ਲੈ ਕੇ ਜਦੋਂ ਇਹ ਮਾਮਲਾ AP24 ਦੇ ਧਿਆਨ ਵਿੱਚ ਲਿਆਂਦਾ ਗਿਆ, ਮੌਜੂਦਾ ਸਥਿਤੀ ਐਸਡੀਐਮ ਹਰਵੀਰ ਕੌਰ ਬਰਾੜ ਦੇ ਧਿਆਨ ਵਿੱਚ ਲਿਆਂਦੀ ਗਈ। ਮੈਡਮ ਬਰਾੜ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਤੁਰੰਤ ਕੇਵਲ ਅੱਧੇ ਘੰਟੇ ਵਿੱਚ ਕਰਮਚਾਰੀਆਂ ਨੂੰ ਭੇਜ ਕੇ ਇਲਾਕੇ ਵਿੱਚ ਸਫਾਈ ਮੁਹਿੰਮ ਸ਼ੁਰੂ ਕਰਵਾ ਦਿੱਤੀ। ਉਹਨਾਂ ਨੇ ਨਗਰ ਕੌਂਸਲ ਨੂੰ ਹੁਕਮ ਦਿੱਤਾ ਕਿ ਤਰਜੀਹ ਦੇ ਆਧਾਰ ਤੇ ਸਫਾਈ ਦਾ ਪ੍ਰਬੰਧ ਕੀਤਾ ਜਾਵੇ, ਜਿਸ ਤੋਂ ਬਾਅਦ ਲੋਕਾਂ ਨੇ ਰਾਹਤ ਲਈ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਨਗਰ ਕੌਂਸਲ ਕਰਮਚਾਰੀਆਂ ਦੀ ਖਬਰ ਚੱਲਣ ਤੋਂ ਬਾਅਦ ਖੁੱਲ੍ਹੀ ਕੁੰਭਕਰਨੀ ਨੀਂਦ ਬੱਸੀ ਪਠਾਣਾ ਨਗਰ ਕੌਂਸਲ ਦੀ। ਜਦੋਂ ਖਬਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦੀ ਗਈ ਤਾਂ ਐਸਡੀਐਮ ਹਰਵੀਰ ਕੌਰ ਨੇ ਐਕਸ਼ਨ ਲੈਂਦੇ ਹੋਏ ਤੁਰੰਤ ਨਗਰ ਕੌਂਸਲ ਨੂੰ ਆਦੇਸ਼ ਦਿੱਤੇ ਕਿ ਪਹਿਲ ਦੇ ਆਧਾਰ ਤੇ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਜਾਵੇ। ਸੋ ਖਬਰ ਚੱਲਦੇ ਸਾਰ ਹੀ ਐਸਡੀਐਮ ਹਰਕਤ ਵਿੱਚ ਆਏ ਤੇ ਉਹਨਾਂ ਵੱਲੋਂ ਤੁਰੰਤ ਇੱਥੇ ਐਕਸ਼ਨ ਲੈਂਦੇ ਹੋਏ ਗੰਦਗੀ ਦੇ ਜੋ ਆਲਮ ਸੀ, ਗੰਦਗੀ ਦੇ ਢੇਰ ਸੀ, ਉਹਨਾਂ ਨੂੰ ਚੁਕਵਾਉਣਾ ਸ਼ੁਰੂ ਕਰ ਦਿੱਤਾ। ਸੋ ਇਲਾਕਾ ਨਿਵਾਸੀਆਂ ਦੇ ਵਿੱਚ ਵੀ ਐਸਡੀਐਮ ਹਰਵੀਰ ਕੌਰ ਬਰਾੜ ਪ੍ਰਤੀ ਚੰਗਾ ਮੈਸੇਜ ਗਿਆ ਹੈ ਕਿ ਜੇਕਰ ਅਧਿਕਾਰੀ ਸਖਤ ਹੋਣ ਤਾਂ ਕਾਰਵਾਈ ਤੁਰੰਤ ਹੁੰਦੀ ਹੈ। ਸਾਡੇ ਨਾਲ ਮੌਜੂਦ ਨੇ ਨਗਰ ਕੌਂਸਲ ਦੇ ਸਫਾਈ ਕਰਮਚਾਰੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਇੱਥੇ ਗੰਦਗੀ ਦਾ ਆਲਮ ਹੈ, ਕਿਉਂ ਨਹੀਂ ਗੰਦਗੀ ਇੱਥੇ ਰੋਜ਼ ਕਿਉਂ ਨਹੀਂ ਸਫਾਈ ਹੁੰਦੀ?
ਸਰ, ਇਹ ਬਰਸਾਤ ਕਰਕੇ ਹੋ ਗਿਆ ਜੀ ਤੇ ਟਰੈਲੀਆਂ ਅੱਗੇ ਜਾਣ 'ਚ ਰਹੀਆਂ, ਡੰਪ ਦਾ ਬਹੁਤ ਬੁਰਾ ਹਾਲ ਹੈ ਜੀ।
ਜਾਂ ਟਰਾਲੀਆਂ ਕੋਈ ਤੁਸੀਂ ਕਦੇ ਕਿਹਾ ਨਹੀਂ ਆ ਵੀ ਬਰਸਾਤੀ ਮੌਸਮ 'ਚ ਦਿੱਕਤ ਆਉਂਦੀ ਹੈ?
ਬਰਸਾਤੀ 'ਚ ਪਤਾ ਹੀ ਸਰ ਇਹਨਾਂ ਨੂੰ ਸਾਰਾ।
ਅੱਛਾ, ਸਭ ਨੂੰ ਪਤਾ ਹੈ।
ਹਾਂਜੀ।
ਸੋ ਸਫਾਈ ਕਰਮਚਾਰੀ ਮਜਬੂਰ ਨੇ, ਉਹ ਦੱਸ ਰਹੇ ਨੇ ਕਿ ਡੰਪ ਦੀ ਹਾਲਤ ਖਰਾਬ ਹੈ। ਸੋ ਨਗਰ ਕੌਂਸਲ ਨੂੰ, ਮੌਜੂਦਾ ਕੌਂਸਲਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਡੰਪ ਦੇ ਹਾਲਾਤ ਪੱਕੇ ਕੀਤੇ ਜਾਣ ਤਾਂ ਜੋ ਬਰਸਾਤ ਹੋਵੇ ਜਾਂ ਕੋਈ ਵੀ ਮੌਸਮ ਹੋਵੇ, ਗੰਦਗੀ ਸ਼ਹਿਰ ਦੇ ਵਿੱਚੋਂ ਚੱਕੀ ਜਾ ਸਕੇ। ਜੇਕਰ ਗੱਲ ਕਰੀਏ, ਇੱਥੇ ਇੱਕ ਬਾਥਰੂਮ ਵੀ ਬਣਿਆ ਹੋਇਆ ਹੈ ਸਵੱਛ ਭਾਰਤ ਅਭਿਆਨ ਵੱਲੋਂ, ਲੱਗਦਾ ਹੈ ਕਿ ਕਦੇ ਖੁੱਲ੍ਹਿਆ ਹੀ ਨਹੀਂ ਬਿਲਕੁਲ। ਇੱਥੇ ਸੈਂਟਰਲ ਜੇਲ੍ਹ, ਜੋ ਕਿ ਪੁਰਾਣੇ ਟਾਈਮ 'ਚ ਜੇਲ੍ਹ ਹੁੰਦੀ ਸੀ, ਇੱਥੇ ਵੀ ਇੱਕ ਸਕੂਲ ਚੱਲਦਾ ਹੈ, ਬੱਚੇ ਆਉਂਦੇ ਜਾਂਦੇ ਨੇ। ਸੋ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਗੰਦਗੀ ਦਾ ਆਲਮ ਹੈ, ਉਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਸ਼ਹਿਰ ਦੇ ਲੋਕ ਸਹੀ ਤੇ ਨਿਜਾਤ ਭਰੀ ਜ਼ਿੰਦਗੀ ਜੀ ਸਕਣ।